ਸਾਥੀਓ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਸ ਸਮਾਗਮ ਦੇ ਵਿੱਚ ਪਹੁੰਚੀਆਂ ਸਾਰੀਆਂ ਸ਼ਖਸੀਅਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚੋਂ ਜੋ ਵੀ ਇੱਥੇ ਬਾਬਾ ਸਾਹਿਬ ਅੰਬੇਦਕਰ ਨੂੰ ਸਮਰਪਿਤ ਉਜਾਗਰ ਆਪਦੇ ਸ਼ਬਦ ਰੱਖ ਕੇ ਗਏ, ਆਪਦੇ ਵਿਚਾਰ ਰੱਖ ਕੇ ਗਏ ਆ, ਮੇਰੇ ਤੋਂ ਸੂਝਵਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਆਪਾਂ ਇੱਕ ਨਾਰਾ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਲਾਉਣਾ ਤੇ ਉਮੀਦ ਕਰਦਾ ਇਹ ਪੰਡਾਲ ਦੀ ਆਵਾਜ਼ ਹੈ ਜਿਹੜੀ ਉਹ ਮੰਡੀ ਦੇ ਬਾਹਰ ਤੱਕ ਜ਼ਰੂਰ ਜਾਣੀ ਚਾਹੀਦੀ ਹੈ। ਜੈ ਭੀਮ, ਜੈ ਭੀਮ, ਜੈ ਭੀਮ। ਸਾਥੀਓ, ਮੈਂ ਤੁਹਾਡੇ ਵਿੱਚ ਬਹੁਤ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਬਾਬਾ ਸਾਹਿਬ ਦੇ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਤੇ ਨਾਲ ਬਾਬਾ ਸਾਹਿਬ ਅੰਬੇਦਕਰ ਨੇ ਜੋ ਆਪਾਂ ਨੂੰ ਇੱਕ ਗੁਰ ਗਿਆਨ ਦਿੱਤਾ, ਤਾਂ ਮੈਂ ਬੇਨਤੀ ਕਰਾਂਗਾ ਕਿ ਉਹ ਗੁਰ ਗਿਆਨ ਨੂੰ ਪੱਲੇ ਦੇ ਨਾਲ ਜ਼ਰੂਰ ਬੰਨ੍ਹਣਾ। ਉਹ ਕੋਈ ਜ਼ਿਆਦਾ ਲੰਬਾ ਚੌੜਾ ਗੁਰ ਗਿਆਨ ਨਹੀਂ ਆ, ਉਹ ਚਾਰ ਸ਼ਬਦਾਂ ਦਾ ਗੁਰ ਗਿਆਨ ਹੈ। ਪੜੋ, ਜੁੜੋ ਤੇ ਸੰਘਰਸ਼ ਕਰੋ। ਤੇ ਸਾਥੀਓ, ਜੇਕਰ ਆਪਾਂ ਸੰਘਰਸ਼ ਦਾ ਪੱਲਾ ਹਲੇ ਨਾ ਫੜਿਆ ਤਾਂ ਆਉਣ ਵਾਲੀਆਂ ਤਾਕਤਾਂ ਉਹ ਆਪਾਂ ਨੂੰ ਪਹਿਲਾਂ ਵੀ ਦਬਾਉਂਦੀਆਂ ਰਹੀਆਂ ਤੇ ਹੁਣ ਉਹ ਤਕੜੇ ਹੋ ਕੇ ਇੱਥੋਂ ਤੱਕ ਦਬਾਉਣਗੇ ਕਿ ਆਪਾਂ ਅੱਗੇ ਤੋਂ ਉੱਠ ਵੀ ਨਾ ਸਕੀਏ। ਮੈਂ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਦਾ ਸੂਬਾ ਪ੍ਰਧਾਨ ਹੋਣ ਨਾਤੇ ਐਜੂਕੇਸ਼ਨ ਦੇ ਮੁੱਦੇ ਤੇ ਅਸੀਂ ਸੰਗਠਨ ਵੱਲੋਂ ਇੱਕ ਫੈਸਲਾ ਜ਼ਰੂਰ ਲਿਆ, ਕਿਉਂਕਿ ਪੜ੍ਹਾਈ ਬਹੁਤ ਜ਼ਰੂਰੀ ਹੈ। ਤੇ ਅਸੀਂ ਸੰਗਠਨ ਵੱਲੋਂ ਜੋ ਫੈਸਲਾ ਲਿਆ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ 25% ਹਰ ਇੱਕ ਸਕੂਲ ਦੇ ਵਿੱਚ, ਪ੍ਰਾਈਵੇਟ ਅਦਾਰੇ ਹੈ, ਜਿੰਨੇ ਵੀ ਪ੍ਰਾਈਵੇਟ ਅਦਾਰੇ ਹੈ, ਉਹਨਾਂ ਦੇ ਵਿੱਚ 25% ਰਾਖਵਾਂਕਰਨ ਸਾਡੇ ਸਮਾਜ ਦਾ ਹੁੰਦਾ। ਇਹ ਕੋਈ ਮੈਂ ਮਨਘੜਤ ਜਾਂ ਕੋਈ ਮੰਗ ਨਹੀਂ ਮੰਗ ਰਿਹਾ। ਇਹ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਸੰਵਿਧਾਨਕ ਰੂਪ ਦੇ ਵਿੱਚ ਆਪਾਂ ਨੂੰ ਦਿੱਤਾ ਗਿਆ, ਪਰ ਬਦਕਿਸਮਤੀ ਉਹ ਹਲੇ ਤੱਕ ਕਿਸੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਾਗੂ ਨਹੀਂ ਕੀਤਾ ਗਿਆ। ਜੇ ਮੈਂ ਝੂਠ ਬੋਲ ਰਿਹਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਰਕਾਰੀ ਸਕੂਲਾਂ ਦੇ ਹਾਲ ਆ ਜਿਹੜੇ, ਉਹ ਇੰਨੇ ਮੰਦੇ ਹੋ ਚੁੱਕੇ ਆ। ਅੱਜ ਇੱਕ ਮਜ਼ਦੂਰ ਪਰਿਵਾਰ ਦਾ ਬੱਚਾ ਵੀ ਪ੍ਰਾਈਵੇਟ ਦੇ ਵਿੱਚ ਪੜ੍ਹਨ ਜਾਂਦਾ। ਇਹ ਸੱਚ ਹੈ ਜਾਂ ਝੂਠ ਆ ਜੀ? ਹੱਥ ਖੜੇ ਕਰਕੇ ਦੱਸੋ। ਪ੍ਰਾਈਵੇਟ ਸਕੂਲਾਂ ਦੇ ਵਿੱਚ ਮਜ਼ਦੂਰ ਸਮਾਜ ਦਾ ਬੱਚਾ ਵੀ ਜਾ ਰਿਹਾ ਹੈ, ਸੱਚ ਹੈ ਜਾਂ ਝੂਠ ਆ ਜੀ? ਹੱਥ ਖੜੇ ਕਰਕੇ ਦੱਸੋ। ਹੱਥ ਘੱਟ ਖੜੇ ਹੋਏ ਦਾ ਮਤਲਬ? ਧੰਨਵਾਦ ਜੀ। ਤਾਂ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਨੇ ਇਹ ਫੈਸਲਾ ਲਿਆ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਐਜੂਕੇਸ਼ਨ ਮਿਨਿਸਟਰ ਤੋਂ ਅਸੀਂ ਟਾਈਮ ਮੰਗਿਆ ਹੋਇਆ ਕਿ ਜਿੰਨੇ ਵੀ ਪ੍ਰਾਈਵੇਟ ਸੈਕਟਰ ਇਹ 25% ਕੋਟੇ ਨੂੰ ਨਾ ਮਨਜ਼ੂਰ ਕਰ ਰਹੇ ਆ, ਉਹਨਾਂ ਤੇ ਕਾਰਵਾਈਆਂ ਅਸੀਂ ਕਰਵਾਉਣੀਆਂ। ਤੇ ਤੁਹਾਨੂੰ ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਆਵਾਜ਼ ਨੂੰ ਆਪ ਨੂੰ ਬੁਲੰਦ ਰੱਖੋ ਤੇ ਜਿਹੜਾ ਵੀ ਸਕੂਲ ਤੁਹਾਡੇ ਬੱਚੇ ਨੂੰ ਉਸ 25% ਦੇ ਵਿੱਚ ਨਹੀਂ ਲੈ ਰਿਹਾ, ਤਾਂ ਸਾਨੂੰ ਆ ਕੇ ਦੱਸੋ। ਇਹ ਅਸੀਂ ਪੰਜਾਬ ਦੇ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਕੋਨੇ ਦੇ ਵਿੱਚ ਗੱਲ ਪਹੁੰਚਾਈ ਹੋਈ ਹੈ ਤੇ 23 ਜ਼ਿਲ੍ਹਿਆਂ ਦੀ ਇੱਕ ਅਸੀਂ ਕਮੇਟੀ ਦਾ ਗਠਨ ਕਰ ਰਹੇ ਹਾਂ, ਜਿਹੜੀ ਕਿ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਇਹ ਸ਼ੋਸ਼ਣ ਨੂੰ ਨੱਥ ਪਾਏਗੀ। ਤੇ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਵੀ ਮੌੜ ਵਾਸੀ ਇੱਕ ਵਿੱਦਿਅਕ ਸੰਘਰਸ਼ ਕਮੇਟੀ ਦਾ ਹਿੱਸਾ ਜ਼ਰੂਰ ਬਣੋ ਤੇ ਵਿੱਦਿਅਕ ਸੰਘਰਸ਼ ਕਮੇਟੀ ਜ਼ਰੂਰ ਬਣਾਓ, ਤਾਂ ਕਿ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ, ਉਹ ਪੰਜਾਬ ਦੀ ਵਿੱਦਿਅਕ ਸੰਘਰਸ਼ ਕਮੇਟੀ ਤੱਕ ਪਹੁੰਚ ਸਕੇ। ਤੇ ਨਾਲ ਹੀ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ। ਮੇਰੇ ਸਾਥੀ ਬਲਰਾਜ ਮੌੜ ਤੇ ਡਾਕਟਰ ਨੌ ਚੰਦ ਜੀ ਤੁਹਾਨੂੰ ਪਹਿਲਾਂ ਵਿਸਥਾਰ ਨਾਲ ਦੱਸ ਚੁੱਕੇ ਹੈ। ਤੁਸੀਂ ਇਹ ਭਰਮ ਦੇ ਵਿੱਚੋਂ ਨਿਕਲ ਜਾਓ ਕਿ ਰੋਜ਼ਗਾਰ ਆ ਜਿਹੜਾ, ਉਹ ਤੁਹਾਨੂੰ ਐਵੇਂ ਮਿਲ ਜਾਏਗਾ, ਸੌਖੇ ਤਰੀਕੇ ਨਾਲ ਮਿਲ ਜਾਏਗਾ। ਕਾਰਪੋਰੇਟ ਘਰਾਣਿਆਂ ਦੀਆਂ ਐਡੀਆਂ ਵੱਡੀਆਂ ਸਾਜ਼ਿਸ਼ਾਂ, ਜਿਹਦਾ ਤੁਸੀਂ ਕੁਝ ਰੂਪ ਕੁਝ ਟਾਈਮ ਪਹਿਲਾਂ ਦੇਖ ਚੁੱਕੇ ਹੋ। ਬਾਹਰਲੇ ਮੁਲਕਾਂ ਦੇ ਵਿੱਚੋਂ ਪੰਜਾਬ ਨੂੰ ਪਾੜਨ ਦੇ ਲਈ, ਤੋੜਨ ਦੇ ਲਈ ਉਥੋਂ ਐਲਾਨ ਕੀਤੇ ਜਾ ਰਹੇ ਆ। ਤਾਂ ਉਹ ਬੇਵਕੂਫਾਂ ਨੂੰ ਮੈਂ ਇਹ ਦੱਸ ਦੇਣਾ ਚਾਹਣਾ, ਜਿੱਥੋਂ ਤੁਸੀਂ ਐਲਾਨ ਕਰ ਰਹੇ ਹੋ, ਉਸ ਦੇਸ਼ ਦੇ ਵਿੱਚ ਵੀ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ, ਉਹਨਾਂ ਨੂੰ ਤੁਸੀਂ ਹੱਥ ਲਾ ਕੇ ਦਿਖਾ ਦਿਓ, ਇੱਥੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਪੰਜਾਬ ਦੇ ਲੋਕ ਕ੍ਰਾਂਤੀਕਾਰੀ ਵੀ ਹੈ, ਸੰਘਰਸ਼ਸ਼ੀਲ ਵੀ ਹੈ, ਤੇ ਉਹਨਾਂ ਨੂੰ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਸਿੱਖ ਇਤਿਹਾਸ ਪੜ੍ਹ ਕੇ ਦੇਖੋ, ਸਿੱਖ ਕੋਈ ਬੌਲੇ ਨਹੀਂ ਤੁਰੇ ਫਿਰਦੇ, ਜਿਹੜਾ ਤੁਸੀਂ ਉੱਥੇ ਕਹਿਤਾ ਕਿ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਭੰਨਣੀਆਂ। ਦੇਸ਼ ਦੇ ਵਿੱਚ ਇੱਕੋ ਇੱਕ ਕੌਮ ਹੋਈ ਹੈ, ਉਹ ਸਿੱਖ ਕੌਮ ਹੋਈ ਹੈ ਜੋ ਸ਼ਰੇਆਮ ਸ਼ਸਤਰ ਚੱਕ ਸਕਦੀ ਹੈ। ਉਸ ਨੂੰ ਕਿਉਂ ਇਜਾਜ਼ਤ ਦਿੱਤੀ ਗਈ ਹੈ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਕਾਇਦੇ ਸਿੱਖਿਆ ਦਿੱਤੀਆਂ ਗਈਆਂ। ਉਹਨਾਂ ਦਾ ਮਾਨਸਿਕ ਸੰਤੁਲਨ ਇੰਨਾ ਜ਼ਿਆਦਾ ਤਕੜਾ ਹੁੰਦਾ, ਉਹਨਾਂ ਨੂੰ ਪਤਾ ਵੀ ਹਥਿਆਰ ਕਿੱਥੇ ਵਰਤਣਾ। ਨਹੀਂ ਤੁਸੀਂ ਕੋਈ ਕਿਰਪਾਨ, ਕੋਈ ਇਹੋ ਜਿਹਾ ਸ਼ਸਤਰ ਲੈ ਕੇ ਬਾਹਰ ਨਿਕਲ ਤਾਂ ਤੁਹਾਨੂੰ ਜੇਲ੍ਹ ਚ ਤਾੜ ਦੇਣਗੇ। ਤਾਂ ਪੰਨੂ ਵਰਗਿਆਂ ਨੂੰ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਦੇ ਪੈਰੋਕਾਰ ਕੱਲੇ ਪੰਜਾਬ 'ਚ ਨਹੀਂ ਆ ਤੇ ਕੱਲੇ ਭਾਰਤ 'ਚ ਨਹੀਂ ਆ, ਇਹ ਦੇਸ਼ ਦੇ ਕੋਨੇ-ਕੋਨੇ ਵਿੱਚ ਹੈ। ਤੇ ਜਿਨ੍ਹਾਂ ਨੂੰ ਤੁਸੀਂ ਭੜਕਾ ਰਹੇ ਹੋ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਹੀ ਖਾਲਸੇ ਦਾ ਰੂਪ ਦਿੱਤਾ ਤੇ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਹੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਭਾਰਤ ਦੇ ਵਿੱਚ ਜਿਉਣ ਦਾ ਹੱਕ ਆ ਜੋ ਕਾਨੂੰਨੀ ਤੌਰ ਤੇ ਕਲਮ ਦੇ ਨਾਲ ਲਿਖ ਕੇ ਦਿੱਤਾ ਹੈ। ਤੇ ਸਾਡਾ ਭਾਈਚਾਰਾ ਤੋੜਨ ਦੇ ਲਈ ਜੋ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹ ਦਿਨ ਪ੍ਰਤੀ ਦਿਨ ਫੇਲ ਹੁੰਦੀਆਂ ਜਾ ਰਹੀਆਂ। ਤੇ ਮੈਂ ਜ਼ਿਆਦਾ ਬੇਨਤੀਆਂ ਨਾ ਕਰਦਾ ਹੋਇਆ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਤੋਂ ਬਿਨਾਂ ਬੱਚੇ ਤੁਹਾਡੇ ਉਸ ਰਾਹਾਂ ਵੱਲ ਚੱਲ ਜਾਣਗੇ ਜਿਹੜੇ ਰਾਹਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਪਿੱਛੋਂ ਝਾੜੂ ਤੇ ਗਲ ਦੇ ਵਿੱਚੋਂ ਕੁੱਜਾ ਲਾ ਕੇ ਇੱਥੋਂ ਤੱਕ ਪਹੁੰਚਾਇਆ। ਤਾਂ ਸਾਥੀਓ, ਸਰਕਾਰੀ ਸਕੂਲਾਂ ਦਾ ਹਾਲ ਇੰਨਾ ਮਾੜਾ ਗਾ, ਉਸ ਨੂੰ ਸੁਧਾਰਨ ਵਾਸਤੇ ਹਲੇ ਟਾਈਮ ਲੱਗੇਗਾ, ਕਿਉਂਕਿ ਸਾਨੂੰ ਜਾਗਣਾ ਪੈਣਾ। ਪਰ ਆਪਾਂ ਇਹ ਗੱਲੋਂ ਵੀ ਨਹੀਂ ਮੁੱਕਰ ਸਕਦੇ, ਦੋ ਡੰਗ ਦੀ ਰੋਟੀ ਵੀ ਚੱਜ ਨਾਲ ਖਾਣ ਵਾਲਾ, ਜਿਹੜਾ ਦੋ ਡੰਗ ਦੀ ਰੋਟੀ ਵੀ ਚੱਜ ਨਾਲ ਨਾ ਖਾਣ ਵਾਲਾ ਗਾ, ਉਹ ਵੀ ਅੱਜ ਆਪਦੇ ਬੱਚੇ ਦੀ ਪੜ੍ਹਾਈ ਦੇ ਲਈ ਫਿਕਰਮੰਦ ਆ ਤੇ ਉਹ ਵੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਆਪਦੇ ਬੱਚਿਆਂ ਨੂੰ ਐਡਮਿਸ਼ਨਾਂ ਦੇ ਰਿਹਾ, ਆਪਦਾ ਚਰਮ ਵੱਢ ਕੇ ਐਡਮਿਸ਼ਨਾਂ ਦੇ ਰਿਹਾ। ਬਹੁਤ ਰੌਲਾ ਪਿਆ, ਖਾਣ ਪੀਣ ਨਾਲ ਬਿਮਾਰੀਆਂ ਲੱਗਦੀਆਂ, ਪਰ ਵਿਗਿਆਨੀਆਂ ਦੇ ਸਰਵੇ ਤੋਂ ਪਤਾ ਲੱਗਿਆ ਖਾਣ ਪੀਣ ਨਾਲ ਬਿਮਾਰੀਆਂ ਘੱਟ ਲੱਗਦੀਆਂ, ਮਾਨਸਿਕ ਚਿੰਤਾ ਦੇ ਨਾਲ ਬਿਮਾਰੀਆਂ ਜ਼ਿਆਦਾ ਲੱਗ ਰਹੀਆਂ। ਤੇ ਗਰੀਬ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਦਾ ਕਾਰਨ ਇੱਕੋ ਇੱਕ ਆ, ਉਹ ਹੈਗੀ ਆ ਬੱਚਿਆਂ ਦੀ ਚਿੰਤਾ ਤੇ ਖਾਣ ਪੀਣ ਦੀ ਚਿੰਤਾ। ਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਕੋਟੇ ਨੂੰ ਪੂਰਾ ਕਰਾਉਣ ਦੇ ਲਈ ਅਸੀਂ ਨਿਕਲੇ ਹੋਏ ਹਾਂ ਤੇ ਅਸੀਂ ਚਾਹੁੰਦੇ ਹਾਂ।
ਸਿੰਘ ਜੀ ਨੇ ਵਿੱਦਿਆ ਦੇ ਬਾਰੇ ਚ ਚਾਨਣਾ ਪਾਇਆ ਕਿ ਵਿੱਦਿਆ ਕੀ ਕੀ ਹੈ ਤੇ ਵਿੱਦਿਆ ਬਾਰੇ।